ਇੱਕ ਵਾਰ ਦੀ ਗੱਲ ਆ, ਕਿਸੇ ਮਹਾਨ ਰੂਹ ਨੇ ਦੱਸਿਆ, ਕਹਿੰਦੇ ਵੀ ਜਦੋਂ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਵੀਹ ਰੁਪਇਆਂ ਦਾ ਕਿੱਤਾ ਸ਼ੁਰੂ ਕਰਨ ਦੀ ਬਜਾਏ ਵੀਹ ਰੁਪਇਆਂ ਦਾ ਲੰਗਰ ਸੀਗਾ ਜਿਹੜਾ ਉਹ ਸਾਧੂ ਮਹਾਤਮਾ ਨੂੰ ਕਰਾਇਆ ਸੀਗਾ, ਵੀ ਉਹ ਸਾਧੂ ਮਹਾਤਮਾ ਸੀਗੇ ਜਿਹੜੇ ਉਹ ਕਿੰਨੇ ਕੁ ਮਹਾਨ ਹੋਣਗੇ ਜਾਂ ਕਿੰਨੇ ਕੁ ਰੱਬੀ ਰੂਪ ਹੋਣਗੇ ਜਿਨ੍ਹਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਖੁਦ ਲੰਗਰ ਛਕਾ ਰਹੇ ਨੇ, ਕਿੱਤਾ ਕਰਨ ਦੀ ਬਜਾਏ ਉਹਨਾਂ ਨੂੰ ਲੰਗਰ ਛਕਾ ਰਹੇ ਨੇ। ਤੇ ਉਹ ਲੰਗਰ ਹੈਗਾ ਜਿਹੜਾ ਉਹ ਪ੍ਰਥਾ ਅੱਜ ਦੇ ਸਮੇਂ ਤੱਕ ਵੀ ਚੱਲ ਰਹੀ ਆ। ਲਗਭਗ ਸਾਰੀ ਦੁਨੀਆ ਨੇ ਜਾਂ ਸਾਰੀ ਦੁਨੀਆ ਦੇ ਜਿੰਨੇ ਲੋਕ ਐਗਜ਼ਿਸਟ ਕਰਦੇ ਆ ਜਾਂ ਹੈਗੇ ਨੇਗੇ ਵੀ ਉਹਨਾਂ ਲੰਗਰ ਛਕ ਲਿਆ। ਕਹਿੰਦੇ ਵੀ ਇਹ ਸੇਵਾ ਹੁੰਦੀ ਆ, ਸਾਧੂਆਂ ਨੂੰ ਦੇ ਹਿੱਸੇ ਉਹ ਸੇਵਾ ਆਈ ਜਿਹੜੀ ਆਮ ਬੰਦੇ ਦੇ ਹਿੱਸੇ ਨਹੀਂ ਆਈ, ਜਿਹੜੇ ਜਿਹਦੇ ਕਰਕੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਜਿਹੜੇ ਸਾਧੂ ਸੀਗੇ ਉਹਨਾਂ ਨੂੰ ਲੰਗਰ ਛਕਾਇਆ ਸੀਗਾ। ਕਹਿੰਦੇ ਵੀ ਆਮ ਬੰਦੇ ਦੇ ਹਿੱਸੇ ਵੀ ਸੇਵਾ ਆਉਂਦੀ ਆ, ਪਰ ਕਈਆਂ ਨੂੰ ਪਤਾ ਲੱਗ ਜਾਂਦਾ, ਕਈਆਂ ਨੂੰ ਪਤਾ ਨਹੀਂ ਲੱਗਦਾ। ਕਈ ਵਾਰੀ ਆਪਣੇ ਦਰ ਤੇ ਕੋਈ ਆ ਜਾਂਦਾ ਗਾ, ਕੋਈ ਆਟਾ ਮੰਗਣ ਆ ਜਾਂਦਾ, ਕੋਈ ਕੁਛ ਮੰਗਣ ਆ ਜਾਂਦਾ ਜਾਂ ਕੋਈ ਪੈਸੇ ਇਕੱਠੇ ਕਰਨ ਆ ਜਾਂਦਾ, ਕੋਈ ਸੇਵਾ ਇਕੱਠੀ ਕਰਨ ਆ ਜਾਂਦਾ, ਆਪਾਂ ਨੂੰ ਉਹਨੂੰ ਤਾਂ ਪਾਉਣਾ ਹੀ ਚਾਹੀਦਾ। ਪਰ ਕਈ ਵਾਰੀ ਕੋਈ ਵਿਚਾਰਾ ਉੱਦਾਂ ਹੀ ਤੰਗ ਹੁੰਦਾ ਗਾ ਕਿਸੇ ਨਾ ਕਿਸੇ ਕਾਰਨ ਕਰਕੇ, ਆਪਾਂ ਨੂੰ ਉਹਦੀ ਵੀ ਮਦਦ ਕਰਨੀ ਚਾਹੀਦੀ ਹੈ, ਚਾਹੇ ਇੱਕ ਤਿਣਕਾ ਹੀ ਆਪਦੀ ਮਿਹਨਤ ਦਾ ਦੇ ਦਈਏ, ਪਰ ਜ਼ਰੂਰ ਦੇਣਾ ਚਾਹੀਦਾ ਹੈਗਾ। ਕਿਸੇ ਨੂੰ ਮਨਾ ਕਰਨ ਦੀ ਬਜਾਏ ਕਿਸੇ ਦੇ ਨਾਲ ਖੜਨ ਦਾ ਫਾਇਦਾ ਹੀ ਹੁੰਦਾ ਹੈਗਾ। ਜੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਦੋਂ ਉਹਨਾਂ ਸਾਧੂ ਨੂੰ ਲੰਗਰ ਨਾ ਛਕਾਉਂਦੇ ਜਾਂ ਕੋਈ ਨਾ ਕੋਈ ਕਾਰਨ ਹੋਰ ਹੋ ਜਾਂਦਾ ਜਾਂ ਕੁਛ ਹੋਰ ਹੋ ਜਾਂਦਾ, ਜਿਵੇਂ ਮੇਰੇ ਵਰਗਾ ਨੀਚ ਨੰਨਾ ਨੁੱਕਰ ਕਰ ਦਿੰਦਾ, ਤਾਂ ਇੰਨਾ ਮਹਾਨ ਕਾਰਜ ਨਹੀਂ ਸੀ ਆਰੰਭਿਆ ਜਾਣਾ।